ਬੋਲੇ ਸੋ ਨਿਹਾਲ। ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜੀ ਜਿੰਦਾਬਾਦ, ਜਿੰਦਾਬਾਦ। ਸਰਦਾਰ ਸਿਮਰਨਜੀਤ ਸਿੰਘ ਘੁੰਮਣ ਜੀ ਜਿੰਦਾਬਾਦ, ਜਿੰਦਾਬਾਦ। ਸਰਦਾਰ ਰਣਜੀਤ ਸਿੰਘ ਰਾਣਾ ਜੀ ਜਿੰਦਾਬਾਦ, ਜਿੰਦਾਬਾਦ। ਨਡਾਲੇ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਸਿਮਰਨਜੀਤ ਦਾ ਵੀ ਬਹੁਤ ਬਹੁਤ ਧੰਨਵਾਦ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਅੱਜ ਜਿਹੜਾ ਉਦਘਾਟਨ ਕੀਤੇ ਗਏ ਨੇ?
ਜੀ, ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇਣਾ ਚਾਹੁੰਦਾ ਨਡਾਲਾ ਵਾਸੀਆਂ ਨੂੰ। ਇਹ ਬਹੁਤ ਅ, ਪਹਿਲਾਂ ਦੀ ਮੰਗ ਸੀਗੀ ਜਿਹੜੀ ਇਹਨਾਂ ਦੀ ਪੂਰੀ ਹੋਈ, ਤੇ ਮੈਨੂੰ ਅਜੇ ਵੀ ਯਾਦ ਹੈ, ਜਦੋਂ ਵੀ ਮੈਂ ਨਡਾਲੇ ਫੇਰੀ ਤੇ ਆਉਣਾ, ਕਿਤੇ ਵੀ ਗੱਲ ਹੋਣੀ, ਸਭ ਤੋਂ ਪਹਿਲਾਂ ਹਰ ਵਸਿੰਦੇ ਨੇ ਇਹੀ ਕਹਿਣਾ ਕਿ ਸਾਨੂੰ ਵੀ ਹੈਲਥ ਦੀ ਕੋਈ ਫੈਸਿਲਿਟੀ ਦਿਓ, ਤੇ ਸਭ ਤੋਂ ਪਹਿਲੀ ਜਿਹੜੀ ਇਹ ਸੀਗੀ, ਤੇ ਅਸੀਂ ਇਹਨੂੰ ਅ, ਸਾਡੀ ਸੀਐਮ ਸਾਹਿਬ ਨੇ ਸੁਣੀ ਸਾਡੀ ਗੁਜ਼ਾਰਿਸ਼, ਤੇ ਅੱਜ ਇੱਥੇ ਨਡਾਲੇ ਦੇ ਵਿੱਚ ਪਹਿਲਾ ਜਿਹੜਾ ਮੁਹੱਲਾ ਕਲੀਨਿਕ ਤੇ ਖੁੱਲਿਆ। ਤੇ ਇਹ ਸਿਰਫ ਕਾ- ਜਿਹੜਾ ਕਾਰਵਾਈ ਇੱਥੇ ਨਹੀਂ ਰੁਕਣਾ, ਸਾਡੀ ਕੋਸ਼ਿਸ਼ ਹੋਰ ਵੱਡੀ ਇਹਦੇ ਤੋਂ ਵੀ। ਇਹ ਅਸੀਂ ਜਸਟ ਫਸਟ ਸਟੈਪ ਜਿਹੜਾ ਇੱਥੇ ਰੱਖਿਆ, ਜਿਹੜਾ ਪਿਛਲੀਆਂ ਸਰਕਾਰਾਂ 'ਚ ਅਣਗੌਲਿਆ ਚੱਲਿਆ ਜਾਂਦਾ ਸੀ, ਪਤਾ ਨਹੀਂ ਕਿੱਦਾਂ ਟਾਈਮ ਲੰਘ ਰਿਹਾ ਸੀਗਾ ਨਡਾਲੇ ਦਾ, ਤੇ ਅਸੀਂ ਇੱਕ ਪਹਿਲਾ ਕਦਮ ਜਿਹੜਾ ਰੱਖਤਾ ਇਸ ਚੀਜ਼ 'ਚ, ਹੌਲੀ ਹੌਲੀ ਇਹ ਤੋਂ ਵੱਧਦੇ ਜਾਵਾਂਗੇ ਜੀ।
ਕਿੱਥੇ ਕਿੱਥੇ ਉਦਘਾਟਨ ਕੀਤੇ ਗਏ?
ਦੇਖੋ ਜੀ, ਅੱਜ ਭੁਲੱਥ, ਨਡਾਲਾ, ਢਿਲਵਾਂ, ਇਹ ਤਿੰਨ ਥਾਂ ਤੇ। ਤੇ ਇਹ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਅਸੀਂ ਵਾਅਦਾ ਕੀਤਾ ਕਿ ਇਹ ਨਹੀਂਗਾ ਕਿ ਇੱਥੇ ਹੀ ਇਕੱਲਾ ਮੁਹੱਲਾ ਕਲੀਨਿਕ, ਅਸੀਂ ਹਰ ਪਿੰਡ ਤੱਕ ਪਹੁੰਚਣਾ। ਅੱਗੇ ਵੀ ਗੱਲ ਕਰਦੇ ਹਾਂ, ਜਦੋਂ ਕਿਸੇ ਚੀਜ਼ ਦੀ ਸ਼ੁਰੂਆਤ ਕਰਨੀ, ਉਹ ਕਿਤੋਂ ਤਾਂ ਸ਼ੁਰੂਆਤ ਕਰਨੀ ਹੁੰਦੀ। ਤਾਂ ਮੈਨੂੰ ਇਹ ਲੱਗਾ ਕਿ ਸ਼ੁਰੂਆਤ ਕਰਦੇ ਹਾਂ, ਨਡਾਲੇ ਦੀ ਪ੍ਰਾਇਓਰਟੀ ਸਭ ਤੋਂ ਪਹਿਲਾਂ ਬਣਦੀ ਸੀ, ਪੋਪੂਲੇਸ਼ਨ ਵਾਈਜ਼ ਵੀ ਤੇ ਇਹਨਾਂ ਦੀ ਮੰਗ ਵਾਈਜ਼ ਵੀ। ਜਦੋਂ ਆਪ ਆਪਣੇ ਮੂੰਹ ਕਹਿ ਕੇ ਮੰਗ ਰਹੇ ਤਾਂ ਇਹ ਡਿਜ਼ਰਵ ਕਰਦੇ ਸੀਗੇ ਜੀ।
ਅੱਜ ਇੱਕ ਵਿਦਿਆਰਥਣ ਵੱਲੋਂ ਸ਼ਮਾ ਰੋਸ਼ਨ ਕੀਤੀ ਗਈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਇਹ ਸਾਡਾ ਸੁਸਾਇਟੀ ਵਾਈਜ਼ ਵੀ ਫਰਜ਼ ਬਣਦਾ ਆ, ਤੇ ਅਸੀਂ ਚਾਹੁੰਦੇ ਆ ਕਿ ਜਿੱਦਾਂ ਬੱਚਾ ਅੱਜ ਇੱਥੇ ਆਇਆ ਤੇ ਅੱਜ ਇਹਨਾਂ ਤੋਂ ਪੁੱਛਿਆ ਕਿ ਪਲੱਸ ਵਨ ਚ ਪੜ੍ਹਦੇ ਆ ਤੇ ਹੋਣਹਾਰ ਸਟੂਡੈਂਟ ਆ, ਸਾਡੀ ਰਿਕੁਐਸਟ ਤੇ ਇੱਥੇ ਆਏ ਆ। ਤੇ ਅੱਜ ਮੈਂ ਚਾਹੁੰਦਾ ਸੀ ਜਿੱਦਾਂ ਸਾਡੇ ਨਾਲ ਆਫੀਸਰਸ ਆ, ਡਾਕਟਰ ਆ, ਸਾਰੇ ਜਾਣੇ ਅੱਜ ਇੱਥੇ ਆ, ਤੇ ਇਹ ਵੀ ਮੈਂ ਜਦੋਂ ਅਸੀਂ ਪੜ੍ਹਦੇ ਸੀ ਸਾਡੇ ਲਈ ਵੀ ਇਨਸਪੀਰੇਸ਼ਨ ਸੀਗਾ ਮਿਲਣਾ, ਤੇ ਬਹਾਨੇ ਨਾਲ ਅੱਜ ਮਿਲਣਾ ਵੀ ਹੋ ਗਿਆ। ਤੇ ਅਸੀਂ ਚਾਹੁੰਦੇ ਕਿ ਇਹਨਾਂ ਨੂੰ ਵੀ ਇਹ ਫੀਲ ਹੋਵੇ ਕਿ ਇਹਨਾਂ ਦੀ ਪੜ੍ਹਾਈ ਜਿਹੜੀ ਵਰਥ it ਆ, ਕਿ ਹੁਣ ਪੜ੍ਹੇ, ਅੱਜ ਇੱਥੇ ਇਹਨਾਂ ਦੇ ਨਾਲ ਸਾਰਿਆਂ ਦੇ ਨਾਲ ਖੜ੍ਹ ਕੇ ਬਰਾਬਰ ਇਹਨਾਂ ਨੇ ਜਿਹੜੇ ਸ਼ਮਾਂ ਨੂੰ ਜਿਹੜੀ ਰੋਸ਼ਨੀ ਦਿੱਤੀ।
ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਜੀ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਮੰਤਰੀ ਸਾਹਿਬਾਨ ਦਾ ਤੇ ਐਡਵੋਕੇਟ ਹਰਸਿਮਰਨ ਘੁੰਮਣ ਜੀ ਜਿਹੜੇ ਹਲਕਾ ਇੰਚਾਰਜ ਤੇ ਡਾਇਰੈਕਟਰ ਜਲ ਯੋਜਨਾ ਬੋਰਡ ਰਿਸੋਰਸ ਮੈਨੇਜਮੈਂਟ ਦਾ, ਜਿਨ੍ਹਾਂ ਨੇ ਨਡਾਲੇ ਦੀ ਮੰਗ ਦੇ ਉੱਤੇ ਇੱਥੇ ਲੋੜ ਬੜੀ ਸੀ, ਸੱਚੀ ਲੋੜ ਸੀ, ਤੇ ਮੁਹੱਲਾ ਕਲੀਨਿਕ ਜਿਹੜਾ ਵਾ ਉਹ ਖੋਲ੍ਹਿਆ ਵਾ। ਇਹ ਨ- ਮ- ਨਾਮ ਮੁਹੱਲਾ ਕਲੀਨਿਕ ਆ, ਜਿਹੜੀਆਂ ਅੱਜ ਸੁਵਿਧਾਵਾਂ ਸਾਰੀਆਂ ਹਸਪਤਾਲ ਵਾਲੀਆਂ ਵਾ, ਵਧੀਆ ਟੈਸਟ ਆ, ਫ੍ਰੀ ਟੈਸਟ ਆ, ਤੇ ਇਸ ਚੀਜ਼ ਦੀ ਸੱਚੀ ਇੱਥੇ ਲੋੜ ਵੀ ਬੜੀ ਸੀ। ਮੈਂ ਵਧਾਈ ਦਿੰਦਾ ਸਾਰੇ ਨਡਾਲੇ ਨੂੰ, ਤੇ ਜਿਹੜੇ ਸ਼ੁਰੂ ਤੋਂ ਰੌਲਾ ਪਾਉਂਦੇ ਸੀਗੇ ਵੀ ਇੱਥੇ ਹਸਪਤਾਲ ਹੈ ਨਹੀਂ, ਹਸਪਤਾਲ ਹੈ ਨਹੀਂ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਨਾਲ ਤੁਰ ਕੇ ਸਪੋਰਟ ਕਰਿਓ। ਹਸਪੀਟਲ ਆ ਗਿਆ ਵਾ, ਸੜਕਾਂ ਵੀ ਤੁਹਾਡੀਆਂ ਬਣ ਜਾਣੀਆਂ, ਪਾਣੀ ਦਾ ਵੀ ਹੱਲ ਹੋ ਜਾਣਾ। ਥੋੜਾ ਬਹੁਤਾ ਟਾਈਮ ਜ਼ਰੂਰ ਲੱਗਦਾ, ਕੋਈ ਏਡੀ ਗੱਲ ਨਹੀਂ, ਪਰ ਸਰਕਾਰ ਕੰਮ ਕਰਨ ਲਈ ਵਚਨਬੱਧ ਆ, ਸਰਕਾਰ ਕੰਮ ਕਰਦੀ ਰਹੂਗੀ। ਕਰਨੇ ਉਦਘਾਟਨ ਕਰਨੇ ਉਹ ਬੂਥਾਂ ਤੇ ਜੋ ਬਹਿੰਦੇ ਰਹੇ ਨਾ ਸਾਡੇ, ਉਹਨਾਂ ਨੂੰ ਚੇਤਾ ਭੁੱਲ ਗਿਆ, ਉਹਨਾਂ ਨੇ ਪਾਰਟੀ ਛੱਡ ਛੱਡੀ ਏ। ਹੁਣ ਉਹ ਮੈਂ ਮੈਂ ਤੇ ਹੈਰਾਨ ਹਾਂ, ਕੱਲ ਪਰਸੋਂ ਬਾਦਲ ਸਾਹਿਬ ਦੀਆਂ ਇੱਦਾਂ ਸਿਫਤਾਂ ਕਰਨ ਦੇ ਮੈਨੂੰ ਲੱਗਦਾ। ਇੱਕ ਤੁਹਾਨੂੰ ਸੱਚੀ ਗੱਲ ਹੋਰ ਦੱਸਾਂ, ਜੇ ਬੱਬਰ ਸ਼ੇਰ ਨਾ ਨਾ ਬੈਠੇ ਹੁੰਦੇ ਬਾਰਡਰਾਂ ਦੇ ਉੱਤੇ, ਤੇ ਇਹਨੇ ਵੈਲੈਂਟਾਈਨ ਡੇ ਵਾਲੇ ਦਿਨ ਭਾਜਪਾ ਦਾ ਫੁੱਲ ਫੜ ਲਿਆ ਸੀ, ਫੜਨਾ ਇਹਨੇ ਫੇਰ ਉਹ ਹੀ ਏ। ਹੁਣ ਉੱਦਾਂ ਦਾ ਕੰਮ ਹੈ ਨੁਕਸ ਕੱਢਣਾ, ਉਹਨਾਂ ਨੂੰ ਕੋਈ ਨਾ ਲੱਭਾ ਤੇ ਉਹਨੇ ਕਹਿਣਾ ਡਾਕਟਰ ਨੇ ਟੀਕਾ ਜ਼ੋਰ ਦੀ ਲਾਤਾ, ਮੇਰੇ ਬੰਦੇ ਨੂੰ ਨਾਰਾਜ਼ਗੀ ਹੋ- ਆ ਗਈ ਏ। ਉਹਨਾਂ ਨੂੰ ਕੋਲ ਸਬਰ ਕਰੋ, ਕੰਮ ਹੁੰਦੇ ਵੇਖੋ। ਇੱਕ ਗੱਲੋਂ ਠੀਕ ਹੈ ਵੀ ਉਹਨਾਂ ਨੇ ਆਖਿਆ ਵੀ ਹਲਕਾ ਇੰਚਾਰਜ ਉਦਘਾਟਨ ਨਹੀਂ ਜੇ ਉਹ, ਤੇ ਮਹਾਰਾਜ ਨੇ ਸਾਨੂੰ ਡਾਇਰੈਕਟਰ ਦਾ ਅਹੁਦਾ ਦੇ ਦਿੱਤਾ, ਤੇ ਹੌਲੀ ਹੌਲੀ ਲੋਕਾਂ ਦੇ ਹੱਥ ਵੱਸ। ਮੈਂ ਕਈ ਵਾਰੀ ਕਹਿੰਦਾ ਹੁੰਦਾ, ਵੋਟ ਮੇਰੀ ਵੀ ਇੱਕ ਆ, ਤੁਹਾਡੀ ਵੀ ਇੱਕ ਆ, ਇਹਨਾਂ ਦੀ ਵੀ ਇੱਕ ਆ। ਜਿਤਾਉਣਾ ਹਰਾਉਣਾ ਲੋਕਾਂ ਨੇ ਆ, ਲੋਕਾਂ ਦੇ ਹੱਥ ਵੱਸ ਆ। ਅਸੀਂ ਆਪਣਾ ਰਿਪੋਰਟ ਕਾਰਡ ਲੈ ਕੇ ਲੋਕਾਂ ਜਾਵਾਂਗੇ, ਜਦੋਂ ਸਾਰੀਆਂ ਸੁਵਿਧਾਵਾਂ ਲੈ ਕੇ ਜਾਵਾਂਗੇ, ਤੇ ਇੱਕ ਦੋ ਵਾਰੀ ਹਰ ਬੰਦਾ ਹਰਦਾ ਹੀ ਹੁੰਦਾ, ਡਿੱਗ ਡਿੱਗ ਕੇ ਜਵਾਨ ਹੁੰਦਾ। ਪਰਮਾਤਮਾ ਮਿਹਰ ਕਰੂਗਾ, ਸਾਨੂੰ ਵੀ ਸਫਲਤਾ ਮਿਲੂਗੀ। ਮੈਂ ਬਾਕੀ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਗੁੰਮਰਾਹ ਨਾ ਹੋਈਏ, ਇਕੱਠੇ ਹੋ ਕੇ ਕੰਮ ਕਰੀਏ ਸਾਰੇ ਜਾਣੇ। ਤੁਹਾਡੇ ਸਾਹਮਣੇ ਛੇ ਸੱਤਵਾਂ ਮੁਹੱਲਾ ਕਲੀਨਿਕ ਹਲਕਾ ਭੁਲੱਥ ਨੂੰ ਮਿਲ ਗਿਆ ਵਾ, ਸੜਕਾਂ ਤਕਰੀਬਨ ਸਾਰੀਆਂ ਬਣ ਗਈਆਂ, ਧੁੱਸੀ ਬੰਨ੍ਹ ਦਾ ਨਿਬੜ ਗਿਆ ਵਾ, ਹੋਰ ਵੀ ਜਿਹੜੀਆਂ ਸੁਵਿਧਾਵਾਂ ਸਾਰੀਆਂ ਹੋ ਜਾਣੀਆਂ ਵਾ। ਇੱਕ ਅੱਧੀ ਜਿਹੜੀ ਰਹਿੰਦੀ ਉਹ ਵੀ ਦੋ ਚਾਰ ਮਹੀਨੇ ਦੇ ਵਿੱਚ ਲੱਭ ਜਾਣੀ ਹੈ। ਮੈਂ ਹੱਥ ਜੋੜ ਕੇ ਤ- ਸਾਰਿਆਂ ਨੂੰ ਬੇਨਤੀ ਕਰਦਾ ਵੀ ਸਰਕਾਰ ਦੇ ਨਾਲ ਤੁਰੀਏ, ਇਮਾਨਦਾਰ ਸਰਕਾਰ ਆ, ਇਮਾਨਦਾਰਾਂ ਦੀ ਸਰਕਾਰ ਆ, ਤੇ ਆਪਾਂ ਗੁੰਮਰਾਹ ਨਾ ਹੋਈਏ।